ਦੀ ਕੁੜੀ ਦੇ ਸਹੁਰੇ ਘਰ ਦੇ ਵਿੱਚ ਮੌਤ ਹੋਈ ਹੈ। ਨੇਹਾ ਦੇ ਪਰਿਵਾਰ ਨੇ ਸਹੁਰਾ ਪਰਿਵਾਰ ਤੇ ਮਾਰਨ ਦੇ ਦੋਸ਼ ਲਾਏ ਨੇ। ਸਹੁਰਾ ਪਰਿਵਾਰ ਤੇ ਲੜਕੀ ਨੂੰ ਜ਼ਹਿਰ ਦੇ ਕੇ ਮਾਰਨ ਦੇ ਦੋਸ਼ ਲਾਏ ਗਏ ਨੇ। ਪੰਜ ਮਹੀਨੇ ਪਹਿਲਾਂ ਹਿਮਾਚਲ ਦੇ ਪਿੰਡ ਰਾਮਪੁਰ ਦੇ ਫੌਜੀ ਦੇ ਨਾਲ ਇਸ ਦਾ ਵਿਆਹ ਹੋਇਆ ਸੀ। ਨੇਹਾ ਦੇ ਪਰਿਵਾਰ ਨੇ ਪੁਲਿਸ ਤੇ ਕਾਰਵਾਈ ਨਾ ਕਰਨ ਦੇ ਵੀ ਦੋਸ਼ ਲਾਏ ਨੇ। ਸੋ ਅਨੰਦਪੁਰ ਸਾਹਿਬ ਦੇ ਪਿੰਡ ਝਿੰਜੜੀ ਦੇ ਕੁੜੀ ਦੀ ਸਹੁਰਾ ਘਰ ਦੇ ਵਿੱਚ ਮੌਤ ਹੋ ਜਾਣ ਤੋਂ ਬਾਅਦ ਕੁੜੀ ਦੇ ਪਰਿਵਾਰ ਮੈਂਬਰਾਂ ਨੇ ਕਈ ਤਰ੍ਹਾਂ ਦੇ ਵੱਡੇ ਇਲਜ਼ਾਮ ਲਾਏ ਨੇ, ਦੋਸ਼ ਲਾਏ ਨੇ। ਸੋ ਨੇਹਾ ਦੇ ਪਰਿਵਾਰ ਨੇ ਸਹੁਰਾ ਪਰਿਵਾਰ ਤੇ ਮਾਰਨ ਦੇ ਇਲਜ਼ਾਮ ਲਾਏ ਨੇ। ਸਹੁਰਾ ਪਰਿਵਾਰ ਤੇ ਲੜਕੀ ਨੂੰ ਜ਼ਹਿਰ ਦੇ ਕੇ ਮਾਰਨ ਦੇ ਦੋਸ਼ ਲੱਗੇ ਨੇ। ਸੋ ਪੰਜ ਮਹੀਨੇ ਪਹਿਲਾਂ ਹੀ
ਸ਼੍ਰੀ ਅਨੰਦਪੁਰ ਸਾਹਿਬ ਦੇ ਪਿੰਡ ਝਿੰਜੜੀ ਦੀ ਨੇਹਾ ਦਾ ਕਰੀਬ ਪੰਜ ਮਹੀਨੇ ਪਹਿਲਾਂ ਹਿਮਾਚਲ ਦੇ ਨਾਲਾਗੜ੍ਹ ਦੇ ਪਿੰਡ ਰਾਮਪੁਰ ਦੇ ਵਿੱਚ ਵਿਆਹ ਹੁੰਦਾ ਤੇ ਲੜਕੀ ਵੱਲੋਂ ਆਪਣੇ ਪੇਕੇ ਪਰਿਵਾਰ ਨੂੰ ਦੱਸਿਆ ਜਾਂਦਾ ਕਿ ਉਸ ਦਾ ਸਹੁਰਾ ਪਰਿਵਾਰ ਜਿਹੜਾ ਉਸ ਨੂੰ ਤੰਗ ਪਰੇਸ਼ਾਨ ਕਰਦਾ, ਮਾਰਦਾ ਕੁੱਟਦਾ ਹੈ ਤੇ ਜਿਸ ਤੋਂ ਬਾਅਦ ਲੜਕੀ ਦੀ ਜਿਹੜੀ ਹੈ ਪੰਜ ਮਹੀਨੇ ਬਾਅਦ ਹੀ ਜਿਹੜੀ ਆ ਮੌਤ ਹੋ ਜਾਂਦੀ ਹੈ। ਤੋ ਲੜਕੀ ਦੇ ਸਹੁਰਾ ਪਰਿਵਾਰ ਤੇ ਆਰੋਪ ਜਿਹੜੇ ਆ ਪੇਕੇ ਪਰਿਵਾਰ ਵੱਲੋਂ ਲੜਕੀ ਦੇ ਲਗਾਏ ਜਾਂਦੇ ਆ ਕਿ ਲੜਕੀ ਨੂੰ ਜ਼ਹਿਰ ਦੇ ਕੇ ਜਿਹੜਾ ਮਾਰਿਆ ਗਿਆ। ਤੇ ਕਿਉਂਕਿ ਜਦੋਂ ਪਰਿਵਾਰ ਵਾਲੇ ਜਦੋਂ ਲੜਕੀ ਦੇ ਘਰ ਪਹੁੰਚੇ ਸੀ ਤਾਂ ਉਸ ਨੂੰ ਲਗਭਗ ਦੋ ਦਿਨ ਹੋ ਚੁੱਕੇ ਸੀ ਔਰ ਉਹ ਘਰ ਹੀ ਜਿਹੜੀ ਹੈ ਬੈੱਡ ਤੇ ਪਈ ਸੀ, ਕਿਉਂਕਿ ਸਹੁਰਾ ਪਰਿਵਾਰ ਨੇ ਉਹਨੂੰ ਹਸਪਤਾਲ ਦੇ ਵਿੱਚ ਦਾਖਲ ਨਹੀਂ ਕਰਵਾਇਆ ਸੀ। ਸੋ ਲੜਕੀ ਵਾਲੇ ਜਾਂਦੇ ਨੇ ਤੇ ਲੜਕੀ ਨੂੰ ਪਹਿਲਾਂ ਰੂਪਨਗਰ ਹਸਪਤਾਲ ਲੈ ਕੇ ਜਾਂਦੇ ਨੇ ਤੇ ਰੋਪੜ ਤੋਂ ਜਦੋਂ ਉਹਦੀ ਸੀਰੀਅਸ ਹਾਲਤ ਨੂੰ ਦੇਖਦੇ ਹੋਏ ਉਹਨੂੰ ਪੀਜੀਆਈ ਰੈਫਰ ਕੀਤਾ ਜਾਂਦਾ, ਜਿੱਥੇ ਜਾ ਕੇ ਲੜਕੀ ਦੀ ਜਿਹੜੀ ਆ ਮੌਤ ਹੋ ਜਾਂਦੀ ਆ। ਸੋ ਪੁਲਿਸ ਪ੍ਰਸ਼ਾਸਨ ਜਿਹੜੀ ਕਾਰਵਾਈ ਸੀ ਉਸ ਤੋਂ ਸੰਤੁਸ਼ਟ ਨਹੀਂ ਸੀ ਪੁਲਿਸ ਪ੍ਰਸ਼ਾਸਨ ਦੀ ਕਾਰਵਾਈ ਤੋਂ, ਤੋਂ ਪੇਕੇ ਪਰਿਵਾਰ ਨੇ ਪਿੰਡ ਵਾਲਿਆਂ ਨਾਲ ਮਿਲ ਕੇ ਨਾਲਾਗੜ੍ਹ ਚੌਂਕੀ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਤੇ ਜਿਸ ਤੋਂ ਬਾਅਦ ਪੁਲਿਸ ਵੱਲੋਂ ਸਹੁਰਾ ਪਰਿਵਾਰ ਦੇ ਸਾਰੇ ਮੈਂਬਰਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਤੇ ਹੁਣ ਪਰਿਵਾਰ ਦਾ ਕਹਿਣਾ ਹੈ ਕਿ ਪਰਿਵਾਰ ਨੂੰ ਸਖਤ ਤੋਂ ਸਖਤ ਜਿਹੜੀ ਆ ਸਜ਼ਾ ਦਿੱਤੀ ਜਾਵੇ, ਕਿਉਂਕਿ ਉਹਨਾਂ ਦੀ ਇੱਕ ਬੱਚੀ ਦੀ ਉਹਨਾਂ ਵੱਲੋਂ ਹੱਤਿਆ ਕੀਤੀ ਗਈ ਹੈ। ਪਰਿਵਾਰ ਦਾ ਆਰੋਪ ਹੈ ਕਿ ਲੜਕੀ ਨੂੰ ਉਸਦੇ ਸਹੁਰਾ ਪਰਿਵਾਰ ਵੱਲੋਂ ਜ਼ਹਿਰ ਦੇ ਕੇ ਜਿਹੜਾ ਹੈ ਮੌਤ ਦੇ ਘਾਟ ਉਤਾਰਿਆ ਗਿਆ। Vimal Kumar, Zee Media, Shri Anandpur Sahib.
ਹੁਣ ਤਾਂ ਜੀ ਕੋਈ ਮਾੜੀ ਮੋਟੀ ਗੱਲ ਤਾਂ ਜੀ ਅਸੀਂ ਕਰ ਪੁੱਛਦੇ ਰਹਿੰਦੇ ਤੇ ਚੱਲ ਕੋਈ ਕਾਸੇ ਪਿੱਛੇ ਕੋਈ ਕਾਸੇ ਪਿੱਛੇ, ਤੁਹਾਨੂੰ ਸਹੀ ਗੱਲ ਦੱਸੀ ਜੀ। ਪਰ ਸਾਨੂੰ ਇਦਾਂ ਦਾ ਪਤਾ ਨਹੀਂ ਤਾਂ ਵੀ ਇਹਨੇ ਪਾਪੀ ਨੇ ਮਾਰ ਦੇਣਾ ਜੀ, ਸਹੀ ਗੱਲ ਦੱਸੀ ਤੁਹਾਨੂੰ ਜੀ।
ਨਹੀਂ, ਲੜਕੀ ਨੇ ਵੀ ਕਦੇ ਤੁਹਾਡੇ ਨਾਲ ਗੱਲ ਨਹੀਂ ਕੀਤੀ?
ਲੜਕੀ ਮਾੜੀ ਮੋਟੀ ਗੱਲ ਕਰਦੀ ਰਹਿੰਦੀ ਸੀ ਵੀ ਚੱਲ ਇਦਾਂ ਵੀ ਚੱਲ ਨਹੀਂ, ਉਹਨਾਂ ਆਪਣੇ ਨਾ ਸਿਰਫ ਆਪਣੇ ਘਰ ਚਲਾਉਣ ਵਾਸਤੇ ਉਹਨੂੰ ਬਹੁਤ ਗੱਲਾਂ ਲੁਕੋਈਆਂ ਜੀ ਵੀ ਚੱਲ ਮੈਂ ਕੁਛ ਵੀ ਇਹ ਕੋਈ ਮਾੜਾ ਮੋਟਾ ਤੰਗ ਕਰੀ ਜਾਂਦੇ, ਆਪਣੇ ਘਰ ਚਲਾਉਣ ਵਾਸਤੇ ਉਹਨੂੰ ਪੰਜ ਮਹੀਨੇ ਕੱਟੇ ਜੀ। ਜਾਂ ਹੁਣ ਅਸੀਂ ਸੋਚਦੇ ਵੀ ਜਾਂ ਮਾਰਨ ਪਰ ਹੋਏ ਤੇ ਪਤਾ ਨਹੀਂ ਕਿਆ ਕਿਆ ਕੁਛ ਕਰਦੇ ਹੋਣਗੇ ਜੀ। ਮੈਂ ਜੀ ਮੈਂ ਤਾਂ ਹੱਥ ਜੋੜ ਕੇ ਮੀਡੀਆ ਤੇ ਮੈਂ ਇਹ ਕਹਿੰਦਾ ਜੀ ਵੀ ਦਰਿੰਦਿਆਂ ਨੂੰ ਨਾ ਜੀ ਇੱਕ ਤਾਂ ਫਾਂਸੀ ਹੁੰਦੀ ਕਿ ਕੋਈ ਫਾਂਸੀ ਦੇ ਉੱਪਰ ਵੀ ਸਜ਼ਾ ਹੋਵੇ ਨਾ, ਤਾਂ ਕੋਈ ਹੋਰ ਜ- ਜਿਹੜੀਆਂ ਧੀਆਂ ਉਹ ਬਚਣ ਇਹ ਦਰਿੰਦਿਆਂ ਦੇ, ਉਹ ਇਹ ਦਰਿੰਦੇ ਇੱਦਾਂ ਦੇ ਦਰਿੰਦੇ ਜੀ ਇਹ।
ਕੁਝ ਦਿਨ ਪਹਿਲਾਂ ਸਹੁਰਾ ਪਰਿਵਾਰ ਵੱਲੋਂ ਉਸ ਨੂੰ ਜ਼ਹਿਰ ਦੇ ਕੇ ਉਸ ਦਾ ਅਹ, ਕਤਲ ਕਰ ਦਿੱਤਾ ਜਾਂਦਾ। ਇਹ ਮੰਨ ਕੇ ਚੱਲੋ ਕਿ ਉਹ ਦਾਜ ਦੀ ਬਲੀ ਚੜੀ ਹੈ। ਔਰ ਜਦੋਂ ਜ਼ਹਿਰ ਪਿਲਾਇਆ ਜਾਂਦਾ ਉਸ ਲੜਕੀ ਨੂੰ, ਨੇਹਾ ਨੂੰ, ਤਾਂ ਉਹਦੇ ਮਾਪੇ ਪਰਿਵਾਰ ਨੂੰ ਤੀਹ ਘੰਟੇ ਬਾਅਦ ਇਨਫੋਰਮ ਕੀਤਾ ਜਾਂਦਾ ਕਿ ਤੁਹਾਡੀ ਕੁੜੀ ਨੇ ਜ਼ਹਿਰ ਪੀ ਲਿਆ। ਔਰ ਸ਼ਰਮਸਾਰ ਕਰਨ ਵਾਲੀ ਜਿਹੜੀ ਘਟਨਾ ਹੈ, ਉਹ ਹਿਮਾਚਲ ਪ੍ਰਦੇਸ਼ ਦੇ ਵਿੱਚ ਹੋਈ ਹੈ। ਇਹ ਇਹ ਸਭ ਤੋਂ ਅੱਜ ਦੇ ਟਾਈਮ ਇੱਕੀਵੀਂ ਸਦੀ ਦੇ ਵਿੱਚ ਜੇਕਰ ਇਹੋ ਜਿਹੀਆਂ ਘਟਨਾਵਾਂ ਅੱਜ ਦੀ ਡੇਟ 'ਚ ਹੁੰਦੀਆਂ ਪਈਆਂ, ਤਾਂ ਸਾਨੂੰ ਅਹ, ਜੀਣ ਦਾ ਕੋਈ ਹੱਕ ਨਹੀਂ ਹੈ। ਮੈਂ ਮੇਰੀ ਬੇਨਤੀ ਹੈ ਕਿ ਇਹੋ ਜਿਹੀ ਸਜ਼ਾ ਮਿਲੇ ਤਾਂ ਜੋ ਜੇ ਇੱਕ ਨੇਹਾ ਅੱਜ ਦਾਜ ਦੀ ਬਲੀ ਚੜੀ ਹੈ, ਕੋਈ ਹੋਰ ਜਿਹੜੀ ਨੇਹਾ ਕਿਸੇ ਹੋਰ ਘਰ ਦੀ ਬੇਟੀ ਹੈ, ਕੋਈ ਹੋਰ ਭੈਣ ਹੈ, ਉਹ ਦਾਜ ਦੀ ਬਲੀ ਨਾ ਚੜੇ।